ਮੈਂ ਤੁਹਾਡਾ ਪੁੱਤ ਗੁਲਦੀਪ ਸਿੰਘ ਧਾਲੀਵਾਲ। ਅੱਜ ਹੀ ਮੈਨੂੰ ਖਬਰ ਮਿਲੀ ਹੈ। ਮੈਂ ਚੰਡੀਗੜ੍ਹ ਜਾ ਰਿਹਾ ਸੀਗਾ ਤੇ ਮੈਨੂੰ ਮੇਰੇ ਭਵਤ ਦੇ ਦੋਸਤ ਨੇ ਦੱਸੀ ਹੈ ਕਿ ਰਾਜੀਵਜੀਤ ਬੰਦਾ ਜੀ ਸਾਡੇ ਪੰਜਾਬੀ ਦੇ ਬਹੁਤ ਪਿਆਰੇ ਗਾਇਕ ਸੀਗੇ। ਉਹ ਅੱਜ ਹੀ ਮੌਤ ਹੋ ਗਈ ਆ ਹਸਪਤਾਲਾ ਰਹਿਨੇ। ਉਹਨਾਂ ਨੂੰ ਡਿਕਲੇਅਰ ਕੀਤਾ। ਮੈਨੂੰ ਮਨ ਨੂੰ ਬੜਾ ਦੁੱਖ ਲੱਗਾ, ਮਨ ਅਦਾਸ ਹੋ ਗਿਆ ਕਿ ਸਾਡਾ ਦਿੰਨਾ ਬਧੀਆ ਪੰਜਾਬੀ ਦਾ ਹੋਣਾ ਨੌਜਵਾਨ ਗਾਈ ਪਸਾਨੂੰ ਛੱਡ ਕੇ ਚਲਾ ਗਿਆ ਉਹਦੀ ਮਾਂ ਨੋਸ ਦਿਨ ਮਾ ਹਸਪਤਾਲ ਮਿਲਿਆ ਸੀਗਾ ਉਹਦੇ ਪਿਤਾ ਨੂੰ ਮਿਲਿਆ ਸੀਗਾ ਮਾ ਦਾ ਇੱਕ ਕੋਈ ਜਵਾਨ ਪੁੱਤ ਗੜਾ ਚਲਾ ਗਿਆ ਉਹਦੇ ਦੀ ਪਤਨੀ ਜਨਾ ਦੁਪ ਸਾਂਝਾ ਕਰਦਨ ਉਹਦੇ ਬੱਚੇ ਛੋਟੇ ਛੋਟੇ ਉਹਨਾਂ ਨਾਲ ਦੁਪ ਸਾਂਝਾ ਕਰਦਾ ਸਦਾਜ ਵੀ ਜਵੰਦਾ ਇੱਕੋ ਬਾਈਕ ਸੀਗਾ ਜਿਹੜਾ ਪੰਜਾਬ ਪੰਜਾਬੀਅਤ ਪਪੰਜਾਬੀ ਬੋਲੀ ਤੇ ਸਹੀ ਤਾਂ ਦੀ ਮੰਨੀ ਕਰਦਾ ਸੀ। ਉਦੋਂ ਇਦਾਂ ਦੇ ਹੀਥ ਹੁੰਦਾ ਸੀ ਕਿ ਜਿਹੜੇ ਸੀ ਭਗਵਾਨ ਦੇ ਵਿੱਚ ਬੈ ਕੇ ਸੁਣ ਸਕਦੇ ਸੀਗੇ। ਪਤਾ ਸਾਡੇ ਕੋਲ ਇੱਕ ਭਗਵਾਨ ਕੀਤਾ ਦਾ ਨੌਜਵਾਨ ਡਾਈਕ ਜਿਹੜਾ ਉਹ ਚੱਲ ਗਿਆ ਬਹੁਤ ਵੱਡਾ ਕਟਾ ਪਿਆ ਸਾਡੂੰ ਪੰਜਾਬ ਨੂੰ ਕਟਾ ਲੱਗਿਆ ਇੱਕ ਸਹੀ ਸਰੀਲੀ ਆਵਾਜ਼ ਜਿਹੜੀ ਉਹ ਸਾਡੇ ਜਿਲ੍ਹੀ ਦੀ ਇੱਕ ਉਹ ਪਰਸਨੈਲਿਟੀ ਜਿੰਦਗੀ ਉਹ ਬੇਹੱਦ ਸੋਹਣਾ ਨੌਜਵਾਨ ਸੀਗਾ ਜਿੰਦੇ ਚੋਂ ਪੰਜਾਬ ਢੁੱਲ ਢੁੱਲ ਕੇ ਪੈਦਾ ਸੀਗਾ ਪੰਜਾਬੀਆਂ ਤੇ ਢੁੱਲ ਢੁੱਲ ਕੇ ਪਿੰਦੀ ਸੀਗੀ ਉਹਦੀ ਇੰਨੀ ਪਰਸਨੈਲਿਟੀ ਸੀਗੀ ਸੋ ਮੈਂ ਉਹਦੀ ਪਰਿਵਾਰ ਦੇ ਨਾਲ ਉਹਦੇ ਦੋਸਤਾਂ ਦੇ ਨਾਲ ਸਾਡੇ ਗਾਇਕਾਂ ਦੇ ਨਾਲ ਜਿਹੜੇ ਉਸ ਦਿਨ ਦੇ ਵਿੱਚ ਆਦੇ ਲੱਗੇ ਸੀ ਹਸਪਤਾਲ ਤੇ ਵੀ ਚੋਦਰੀ ਜੀ ਮੇਰੇ ਸਾਡੇ ਸਭ ਨਾਲ ਦੁੱਖ ਸਾਂਝਾ ਕਰਦਨ ਜਿਵੇਂ ਸਭ ਦਾ ਕੇ ਸਾਡੇ ਨੇ ਅੱਜ ਦਾ ਦਿਨ ਜਦੋਂ ਅਸੀਂ ਸੱਤ ਸਦਰ ਪਿਆਦਾ ਨੌਜਵਾਨ ਗਾਇਕ ਜੀ ਨੂੰ ਸਨ ਸੁਦੀਵੀਂ ਮਛਣਾ ਦੇ ਕੇ ਪਰਬਾਤ ਮੰਦੋਂ ਪੇਚਨਾ ਚਰਕੇ ਬੋਦੀ ਬਾਣੂ ਦੀ ਪਤਨੀ ਨੂੰ ਪੱਛਿਆਂ ਚੜਦੀ ਗਲਾਤ ਤੇ ਉਹਨਾਂ ਨੂੰ ਕਿ ਭਵਾਣਾ ਚਾਹੀ ਸਕਦੇ ਆਪਾਂ ਪਰ ਬਹੁਤ ਵੱਡਾ ਪਰ ਇਹ ਪਾਣਾ ਮੰਦ ਤੋਂ ਨਤਵਾਲ ਬਖਸ਼ੇ ਦੇਹੀ ਮੈਂ ਕਰਨਾ ਸੀਗਾ ਵਾਇਗਤੀ ਕਾਫਤਾ ਵਾਇਗਤੀ